ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਚਾਹਲ ਕਲਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਚਾਰ ਪਸ਼ੂ ਸੇਲ ਕਰਨੇ ਆ, ਬਹੁਤ ਚੰਗੀ ਕੁਆਲਿਟੀ ਦੇ ਪਸ਼ੂ ਹੁੰਦੇ ਵੀਰ ਕੋਲ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਬਸ ਠੀਕ ਠਾਕ ਭਾਈ, ਤੁਸੀਂ ਸੁਣਾਓ?
ਠੀਕ ਹੈ ਜੀ।
ਹਾਂਜੀ, ਐਡਰੈਸ ਆਪਣਾ ਪਿੰਡ ਚਾਹਲ ਕਲਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ। ਠੀਕ ਆ।
ਫੋਨ ਨੰਬਰ ਸਤੱਤਰ ਦਸ ਇਕਹੱਤਰ ਚੁਰਾਨਵੇਂ ਪਝੱਤਰ।
ਠੀਕ ਹੈ ਜੀ।
ਹਾਂਜੀ, ਅੱਜ ਚਾਰ ਪਸ਼ੂ ਭਾਜੀ, ਇੱਕ ਮੱਝ ਆ, ਦੋ ਸੂਈਆਂ ਵਾ ਤੇ ਇੱਕ ਤੋਕੜ ਵੱਛੀ।
ਤੇ ਅੱਜ ਚਾਰ ਪਸ਼ੂ, ਇੱਕ ਮੱਝ ਆ ਗਈ। ਠੀਕ ਆ।
ਹਾਂਜੀ, ਹਾਂ, ਸ਼ੁਰੂਆਤ ਮੱਝ ਤੋਂ ਕਰ ਲੈਂਦੇ ਭਾਜੀ।
ਤੇ ਸ਼ੁਰੂਆਤ ਮੱਝ ਤੋਂ ਹੀ ਕਰ ਦਈਏ ਜੀ। ਗੱਭਣ ਹੈ ਜੀ ਇਹ?
ਇਹ ਭਾਜੀ ਪੂਰਾ ਡੇਢ ਮਹੀਨਾ ਖੜਦੀ, ਪੂਰਾ ਡੇਢ ਮਹੀਨਾ।
ਅੱਛਾ, ਡੇਢ ਮਹੀਨਾ ਖੜਦੀ ਆ।
ਹਾਂਜੀ ਹਾਂਜੀ, ਪੰਜਾਹ ਦਿਨ ਮੰਨੇ, ਮਤਲਬ ਪੂਰਾ ਡੇਢ ਮਹੀਨਾ ਖੜਦੀ।
ਠੀਕ ਹੈ, ਠੀਕ ਹੈ ਜੀ।
ਤੀਜੇ ਸੂਏ ਨੇ ਸੂਣਾ ਜੀ, ਤੀਜੇ ਸੂਏ ਸੂਣਾ ਵਾ ਤੇ ਤਾਜੀ ਦਾ ਰਿਕਾਰਡ ਵੀ ਮਤਲਬ ਚੰਗਾ ਵਾ।
ਅੱਛਾ, ਤੀਜੇ ਸੂਣਾ ਵਾ।
ਜਦੋਂ ਸੂੰਦੀ ਨਾ ਤੇਰਾਂ ਬਾਰਾਂ ਤੇਰਾਂ ਕਿਲੋ ਦੁੱਧ ਚੋਂਦੀ ਹੈ।
ਠੀਕ ਹੈ ਜੀ, ਠੀਕ ਹੈ।
ਹਾਂ, ਥਣਾ ਥੁਣਾ ਵਾਲੀ ਝਾਤੀ ਮਰਾ ਦੋ।
ਬਾਕੀ ਸੋਹਣੀ ਸੁਨੱਖੀ ਆ।
ਹਾਂਜੀ, ਲਓ ਲਓ।
ਤੋਰ ਦੋ ਵੀਰ ਜੀ। ਤੀਜੇ ਸੂਏ ਸੂਣਾ ਵਾ। ਤੇ ਦੁੱਧ ਕਿੰਨਾ ਕੁ ਦਿੰਦੀ ਰਹੀ ਉਦਾਂ?
ਦੁੱਧ ਭਾਜੀ ਤੇਰਾਂ ਕਿਲੋ ਕਹਿੰਦੇ ਦਿੰਦੀ ਰਹੀ।
ਅੱਛਾ, ਤੇਰਾਂ ਕਿਲੋ ਦੁੱਧ ਦਿੰਦੀ ਰਹੀ ਆ।
ਹਾਂਜੀ, ਐ ਠੰਡੀ ਠੁੰਡੀ ਬੜੀ ਆ ਭਾਜੀ,
ਲੋ, ਬਾਕੀ ਕੋਈ ਸੰਭਾਲੂਗਾ ਤੇ ਚੰਗੀ ਆ ਉਦਾਂ। ਆਹ ਵੇਖੋ ਜੀ, ਥਣ ਵੀ ਸੋਹਣੇ ਲੱਗੇ ਆ। ਆ ਜਾਓ। ਆਹ ਵੇਖੋ ਜੀ ਥਣ, ਲੇਵਾ ਚੰਗਾ ਤਿਆਰ ਕਰ ਜੂਗੀ। ਥਣਾਂ ਦੀ ਵੀਰ ਜੀ ਕੋਈ ਬਾਤ ਘਾਟ ਨਹੀਂ ਹੈਗੀ?
ਮਤਲਬ ਕੋਈ ਬਾਤ ਘੱਟ ਨਹੀਂ ਭਾਜੀ। ਥਣਾਂ ਦੀ ਗਰੰਟੀ, ਭਾਰ ਦੀ ਗਰੰਟੀ ਹੋਊ ਆਪਣੀ, ਸੂੰਦਿਆਂ ਤੱਕ ਆਪਣੀ ਗਰੰਟੀ ਹੈ।
ਠੀਕ ਆ, ਸਹੀ ਆ।
ਹਾਂਜੀ, ਤੇ ਮਤਲਬ ਵੀ ਅਜੇ ਮੈਂ ਇਹਨੇ ਪੰਜਾਹ ਦਿਨ ਪੂਰੇ ਖੜਨੇ ਆ, ਡੇਢ ਮਹੀਨਾ
ਤੇ ਪੰਜਾਹ ਦਿਨ ਕੋਈ ਦੋ ਮਹੀਨੇ ਮੰਨ ਲਏ ਭਾਵੇਂ, ਹਨਾ?
ਦੋ ਵੀ ਮੰਨ ਲਏ ਭਾਜੀ, ਆਪਾਂ ਚੈੱਕ ਕਰਾ ਕੇ ਲਈਏ, ਚੈੱਕ ਕਰਾ ਕੇ ਦੇਣੀ।
ਠੀਕ ਆ।
ਹਾਂਜੀ, ਆਪਣਾ ਡਾਕਟਰ ਲੈ ਆਵੇ, ਚੈੱਕ ਕਰਾ ਕੇ ਫਿਰ ਸੌਦਾ ਕਰ ਲਏ ਸਾਡੇ।
ਕਿੰਨਾ ਮੁੱਲ ਕਰਨਾ ਜੀ?
ਮੁੱਲ ਤਾਂ ਤੁਹਾਨੂੰ ਪਤਾ, ਜੇ ਢੁੱਕੀ ਢਾਕੀ ਹੋਵੇ ਫਿਰ ਤੇ ਮਹੀਂ ਹੈਗੀ ਅੱਸੀ ਨੱਬੇ ਦੀ।
ਹਾਂਜੀ,
ਹੁਣ ਆਪਾਂ ਭਾਜੀ ਮੁੱਲ ਦਾ ਪੈਂਹਠ ਹਜ਼ਾਰ ਕਰਦੇ ਆਂ, ਬਾਹਠ ਦੀ ਦੇ ਦਈਏ,
ਠੀਕ ਆ। ਕਰ ਦੋਗੇ ਛੋਟ ਛਾੜ?
ਪੂਰੇ ਸੱਠ ਦੀ ਦੇਵਾਂਗੇ ਭਾਜੀ, ਛੋਟ ਹੀ ਕਰਨੀ ਆ, ਕਰ ਦਾਂਗੇ ਮਾਣ ਤਾਨ।
ਹੋਰ ਜੂ ਮਾਨਦਾਨ ਕਿ ਨਹੀਂ?
ਉਦਾਂ ਮਹੀਨਾ ਡੇਢ ਹੀ ਖੜਦੀ ਹੈ ਭਾਜੀ। ਚਲੋ ਆਪਾਂ ਦੋ ਦੱਸਦੇ ਆ, ਕਿਸੇ ਵੇਲੇ ਡੰਗਰ ਵੱਧ ਘੱਟ ਵੀ ਲੈ ਜਾਂਦਾ ਵਾ।
ਠੀਕ, ਠੀਕ ਹੈ ਜੀ। ਬਾਕੀ ਇੱਕ ਥਣ
ਪਿਛਲੇ ਘਰੋਂ ਆਈ ਆ, ਬਾਕੀ ਸਾਫ ਸੁਥਰੀ, ਕੋਈ ਐਬ ਨਹੀਂ, ਇੱਕ ਪਰਸੈਂਟ ਦਾ ਐਬ ਨਹੀਂ ਝੋਟੀ।
ਥਣ ਦਿਖਾ ਦਿੰਨੇ ਆ। ਵੇਖੋ ਜੀ ਥਣ।
ਸੁਨੱਖੀ ਬੜੀ ਸੋਹਣੀ ਬੜੀ।
ਹਾਂਜੀ, ਠੀਕ ਆ।
ਹਾਂਜੀ,
ਤੇ ਆਹ ਜਿਹੜੀ ਵੈੜ ਇਹਦੇ ਕੋਲ ਦੁੱਧ ਕਿੰਨਾ ਜੀ?
ਇਹ ਇਹ ਵੀ ਵੈੜ ਭਾਜੀ ਬਿਲਕੁਲ ਮਤਲਬ ਤਾਜੀ ਆ, ਜੇ ਮੈਲਾ ਪੂਰਾ ਖੋਲ ਕੇ ਮਾਰਨ ਦੀ ਜੇ ਵੱਛੀ।
ਅੱਛਾ ਜੀ।
ਹਾਂਜੀ, ਪੂਰਾ ਐ ਮੈਲਾ ਮੂਲਾ ਮਾਰਦੀ ਹੈ ਵੱਛੀ ਤੋਂ। ਦੁੱਧ ਦਾ ਟਾਈਮ ਜਿਹੜਾ ਹੈਗਾ ਨਾ ਠੰਡਾ ਕਰਕੇ ਦਸ ਕਿਲੋ ਠੰਡਾ ਕਰਕੇ ਹੈਗਾ।
ਬੱਚਾ
ਬੱਚਾ ਜਿਹੜਾ ਭਾਜੀ ਮਰ ਗਿਆ, ਬੱਚਾ ਸਮਝ ਲਓ ਵੀ ਮਰਿਆ ਦਿੱਤਾ ਉਹਨਾਂ ਕਿਹਾ।
ਬੱਚਾ ਮਰ ਗਿਆ। ਠੀਕ ਆ, ਸਹੀ ਆ।
ਹਾਂਜੀ, ਤੇ ਮੂੰਹੋਂ ਵੀ ਭਾਜੀ ਇਹਦੇ ਚਾਰ ਦੰਦ ਜੇ ਵੱਛੀ।
ਸੂਆ ਪਹਿਲਾਂ ਹੀ?
ਪਹਿਲਾ ਮੱਛੀ ਚਾਰ ਦੰਦ ਵੱਛੀ ਹੈ ਭਾਜੀ, ਪਿਓਰ ਚਾਰ ਦੰਦ। ਆ ਵੇ, ਪਿਓਰ ਚਾਰ ਦੰਦ।
ਠੀਕ ਹੈ ਜੀ। ਆਹ ਵੇਖੋ ਜੀ, ਦੁੱਧ ਕਿੰਨਾ ਦੱਸਿਆ ਜੀ?
ਦਸ ਕਿਲੋ ਠੰਡਾ ਕਰਕੇ ਦੁੱਧ ਵੱਧ ਹੀ ਹੋਊਗਾ, ਪਰ ਦਸ ਮੰਨ ਕੇ ਲਵੇ।
ਠੀਕ, ਸੋਹਣੀ ਹੈ ਜੀ ਪੂਰੀ।
ਦੁੱਧ ਤੇਰਾਂ ਚੌਦਾਂ ਕਿਲੋ ਚੋਵਗੀ ਵੱਛੀ ਬਸ, ਕੋਈ ਅਜੇ ਪੱਖਾ ਦਿਖਾ ਨਹੀਂ।
ਜੀ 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 ਜੀ।
ਹਾਂਜੀ, ਸੁਨੱਖੀ ਬੜੀ ਭਾਜੀ, ਐ ਵਜਨ ਵਜਨ ਵਾਲੀ ਵੱਛੀ ਹੈ, ਕੋਈ ਗੱਲ ਥੋੜੀ ਵੱਛੀ 'ਚ ਕੋਈ ਐਬ ਥੋੜੀ ਹੈ।
ਆਹ ਵੇਖੋ ਜੀ ਜਸ। ਹਾਂਜੀ ਹਾਂਜੀ,
ਚਵਾਈ ਇੱਕ ਨੰਬਰ ਦੀ।
ਠੀਕ ਹੈ ਜੀ।
ਹਾਂਜੀ,
ਰੱਸੀ ਪਾਉਣ ਦੀ ਲੋੜ ਵੀਰ ਜੀ ਇਹਨੂੰ?
ਪਾਓ ਭਾਵੇਂ ਨਾ ਪਾਓ ਭਾਜੀ, ਪਾਓ ਭਾਵੇਂ ਨਾ ਪਾਓ, ਜਿੱਦਾਂ ਮਰਜ਼ੀ ਕੋਈ ਚਵਾਈ ਚੁਈ ਹੈ।
ਠੀਕ ਆ। ਕਿੰਨਾ ਮੁੱਲ ਕਰਨਾ ਜੀ?
ਮੁੱਲ ਤਾਂ ਭਾਵੇਂ ਜੇ ਹੁੰਦਾ ਭਾਜੀ, ਬੱਚਾ ਬੱਚਾ ਇਹਦਾ ਪੂਰੀ ਸਾਹਮਣੇ ਹੁੰਦਾ ਪ੍ਰੂਫ ਅਗਲੇ, ਫੇਰ ਤਾਂ ਵੱਛੀ ਆਪਾਂ ਪੰਤਾਲੀ ਹਜ਼ਾਰ ਦੀ ਵੇਚਣੀ।
ਹਾਂਜੀ, ਠੀਕ ਆ।
ਹੁਣ ਭਾਵੇਂ ਇਹਦਾ ਮੁੱਲ ਕਰ ਲਈਏ ਭਾਜੀ ਚਾਲੀ, ਭਾਵੇਂ ਕਰ ਲਈਏ ਪੈਂਤੀ, ਬੱਤੀ ਹਜ਼ਾਰ ਦੀ ਦੇਣੀ ਹੈ, ਬੱਤੀ ਹਜ਼ਾਰ ਦੀ।
ਹਾਂਜੀ, ਕਿੰਨੇ ਦੀ? ਬੱਤੀ ਹਜ਼ਾਰ ਦੀ।
ਹਾਂਜੀ, ਉਹ ਚੋਂ ਵੀ ਭਾਜੀ ਦਸ ਕਿਲੋ ਠੰਡਾ ਕਰਕੇ ਦੁੱਧ ਵਧੂਗੀ ਇਹ ਜਮਾ ਵੱਛੀ ਤੁਰਨ ਡਈ ਆ।
ਦੁੱਧ ਕਿੰਨਾ? ਠੀਕ
ਮੈਲਾ ਪੂਰਾ ਫੁੱਲ ਮੰਡੀ, ਬੇਸ਼ੱਕ ਆਪਾਂ ਡਾਕਟਰ ਲੈ ਕੇ ਚੈੱਕ ਕਰਾ ਕੇ ਫੇਰ ਸੌਦਾ ਕਰ ਲਓ।
ਠੀਕ ਆ। ਥਣਾਂ ਦੀ ਕੋਈ ਬਾਤ ਘੱਟ ਨਹੀਂ ਹੈਗੀ?
ਇੱਕ ਪਰਸੈਂਟ ਵੀ ਬਾਤ ਘੱਟ ਨਹੀਂ ਭਾਜੀ। ਇਧਰੋਂ ਵੀ ਝਾਤੀ ਝੂਤੀ ਮਰਾ ਦੋ ਸੁਣਾ, ਇਧਰੋਂ ਮਰਾ ਦੋ ਇੱਕ ਵਾਰੀ।
ਠੀਕ ਆ। ਆਹ ਵੇਖੋ ਜੀ, ਥਣ ਵੇਖ ਲਓ ਜੀ ਇੱਕ ਵਾਰ।
ਐ ਠੰਡੀ ਆ ਭਾਜੀ, ਇਹ ਨਹੀਂ ਕੋਈ ਲੱਤਾਂ ਮਾਰਨ ਵਾਲੀ ਉਹ ਨਹੀਂ ਹੈਗੀ।
ਆਹ ਵੇਖੋ ਜੀ ਥਣ, ਸੋਹਣਾ ਮੁੱਠੀ ਦੀ ਜਵਾਲ ਵਾਲਾ ਲੱਗਾ।
ਚਵਾਈ ਬੜੀ ਨਿੱਗਰ ਲੇਵੇ ਦੀ ਵਛੀ।
ਹਾਂਜੀ ਹਾਂਜੀ, ਠੀਕ ਆ।
ਹਾਂਜੀ, ਬਹੁਤ ਚੰਗੀ ਵਛੀ।
ਬੱਤੀ ਚ ਹੋ ਜੂ ਮਾਨਤਾਨ ਖੁੱਲਾ ਕਿ ਨਹੀਂ?
ਪੂਰੇ ਤੀਹ ਦੀ ਭਾਜੀ ਦੇ ਦਾਂਗੇ, ਉਹ ਜੇ ਛੋਟ ਹੀ ਕਰਨੀ ਆ।
ਠੀਕ ਆ।
ਹਾਂਜੀ, ਪੂਰੇ ਤੀਹ ਹਜ਼ਾਰ ਹੀ ਦੇ ਦਾਂਗੇ, ਐਵੇਂ ਕਸਾਈ ਵੱਖ ਮੋੜਦੇ ਨਹੀਂ ਭਾਜੀ, ਅੱਗੇ ਵੀ ਨਹੀਂ ਕਦੀ ਮੋੜਿਆ, ਆਪਣਾ ਸਾਫ ਸੁਥਰਾ ਮਾਲ ਹੁੰਦਾ, ਮੋੜਨ ਵਾਲਾ ਕੰਮ ਹੀ ਨਹੀਂ।
ਫੋਨ ਲਾਵੇ ਜੇ ਕੋਈ, ਮੋੜਿਓ ਨਾ ਕਿਸੇ ਨੂੰ। ਠੀਕ ਆ, ਸਹੀ ਆ।
ਹਾਂਜੀ ਹਾਂਜੀ।
ਤੇ ਅਗਲੀ ਜਿਹੜੀ ਹੈਗੀ?
ਆਹ ਵਛੀ ਦਾ ਦੂਜਾ ਸੂਆ ਭਾਜੀ।
ਹਾਂਜੀ,
ਆਹ ਵਛਾ ਜੇ ਕੋਈ ਦਸਾਂ ਦਾ ਲਾ ਲੇ, ਪੰਦਰਾਂ ਦਾ ਲਾ ਲੇ। ਆਹ ਥਣ ਚੈੱਕ ਕਰਾਓ ਪਹਿਲਾਂ ਇਹਦੇ, ਥਣਾਂ ਦੀ ਕੁਆਲਿਟੀ ਵਿਖਾਓ ਪਹਿਲਾਂ।
ਠੀਕ। ਆਹ ਵੇਖੋ ਜੀ, ਥਣ ਬੜਾ ਸੋਹਣਾ ਲੱਗਾ ਜੀ, ਸਪੈਸ਼ਲ ਥਣ ਲੱਗਾ ਇਹਨੂੰ ਕਿ।
ਐ ਚਵਾਈ ਭਾਜੀ ਇੱਕ ਨੰਬਰ ਦੀ ਵਛੀ ਹੈ।
ਹਾਂਜੀ ਹਾਂਜੀ।
ਹਾਂਜੀ, ਸੂਆ ਦੂਜਾ ਭਾਜੀ।
ਸੂਆ ਇਹਦਾ ਕਿੰਨਵਾਂ ਵਾ? ਦੂਜਾ ਸੂਆ।
ਹਾਂਜੀ, ਪਿਓਰ ਦੋ ਦੂਜਾ ਸੂਆ।
ਠੀਕ ਆ। ਆ ਜਾਓ। ਦੁੱਧ
ਦੁੱਧ ਦੇ ਥੱਲੇ ਤੇਰਾਂ ਕਿਲੋ ਭਾਜੀ ਦੁੱਧ ਦੱਸਿਆ, ਤੇਰਾਂ ਕਿਲੋ ਪੱਕਾ ਦੁੱਧ ਦੋ ਕੰਡੇ ਨਾਲ।
ਤੇਰਾਂ ਕਿਲੋ ਦੁੱਧ। ਠੀਕ ਆ। ਆ ਜਾਓ।
ਆ ਥਣ ਇੱਧਰ ਇੱਧਰ ਮਰਾ ਦਿਓ ਭਾਜੀ,
ਹਾਂਜੀ ਹਾਂਜੀ, ਥਣ ਸੋਹਣੇ ਲੱਗੇ ਆ ਜੀ।
ਥਣਾਂ ਦੀ ਕੁਆਲਿਟੀ ਬੜੀ ਭਾਜੀ।
ਮਜ਼ਾ ਆ ਜਾਂਦਾ ਚੋਣ ਦਾ ਵੀ।
ਓਏ ਆਜੋ ਡੱਬੇ ਆ।
ਤੇ ਇਹਦਾ ਕਿੰਨਾ ਕਰਨਾ ਜੇ ਮੁੱਲ?
ਇਹਦਾ ਮੁੱਲ ਭਾਵੇਂ ਭਾਜੀ ਚਾਲੀ ਕਰ ਲਈਏ, ਭਾਵੇਂ ਬਤਾਲੀ ਕਰ ਲਈਏ, ਅਠੱਤੀ ਹਜ਼ਾਰ ਦੀ ਦੇ ਦਈਏ,
ਹਾਂਜੀ, ਛੋੜ ਹੋ ਜੂਗੀ?
ਪੈਂਤੀ ਹਜ਼ਾਰ ਦੀ ਦੇਣੀ ਆ ਭਾਜੀ, ਛੋਟ ਹੀ ਕਰਨੀ ਆਪਣੀ ਮਰਜ਼ੀ ਨਾਲ।
ਠੀਕ ਹੈ ਜੀ।
ਤੇਰਾਂ ਕਿਲੋ ਦੁੱਧ ਦੀ ਪੂਰੀ ਆ, ਚਵਾ ਕੇ ਲੈ ਜਾ ਜਿੱਦਾਂ ਮਰਜ਼ੀ, ਚੋ ਕੇ ਜਿੱਦਾਂ ਮਰਜ਼ੀ ਕੋਈ ਖੜੇ ਭਾਜੀ।
ਚੋ ਕੇ ਲੈ ਜੇ ਹਨਾ। ਆਹ ਵੱਛਾ ਮਗਰਿਆ ਇਹਦੇ ਹਨਾ।
ਆਹ ਵਛਾ ਸਾਹਮਣੇ, ਆਹ ਵਛੀ ਥੱਲੇ ਦੁੱਧ ਭਾਜੀ ਪੱਕਾ ਪੰਜ ਕਿਲੋ।
ਠੀਕ ਆ। ਪੰਜ ਕਿਲੋ ਦੁੱਧ।
ਥਣ ਚੈੱਕ ਕਰਾਓ ਇਹਦਾ ਵੀ, ਐ ਕੱਲਾ ਕੱਲਾ ਥਣ ਲੱਗਾ ਵਛੀ ਨੂੰ,
ਠੀਕ ਆ, ਥਣ ਬੜਾ ਸੋਹਣਾ ਲੱਗਾ ਜੀ। ਹਾਂਜੀ ਹਾਂਜੀ ਹਾਂਜੀ। ਆ ਜਾਓ। ਪੰਜ ਕਿਲੋ ਦੁੱਧ।
ਪੱਕਾ ਪੰਜ ਕਿਲੋ ਭਾਜੀ।
ਬਣੀ ਬੁਣੀ ਗਾਂ ਕਿ ਨਹੀਂ?
ਇਹ ਨਹੀਂ ਭਾਜੀ ਆਪਾਂ ਪੁੱਛਿਆ ਹੀ ਨਹੀਂ ਤੇ।
ਠੀਕ ਆ।
ਹਾਂਜੀ, ਚਵਾਈ ਇਹਦੀ ਵੀ ਬੜੀ ਭਾਜੀ, ਇੱਕ ਨੰਬਰ ਚਵਾਈ ਹੈ।
ਠੀਕ ਹੈ ਜੀ, ਆ ਜਾਓ। ਤੋਕੜ ਆ ਜੀ ਇਹ।
ਤੋਕੜ ਤੋਕੜ ਇਹਦੀ ਥਾਂ ਥਾਣ ਵਿਖਾ ਦਿਓ।
ਬਾਕੀ ਥਾਣ ਬੜਾ ਸਪੈਸ਼ਲ ਲੱਗਾ, ਸੋਹਣਾ ਥਾਣ ਲੱਗਾ ਇਹ ਕੁਆਲਿਟੀ ਵਾਲਾ। ਜਾਣ ਦੋ। ਇਹਦਾ ਮੁੱਲ?
ਇਹਦਾ ਭਾਵੇਂ ਮੁੱਲ ਭਾਈ ਆਪਾਂ ਕਰ ਲਈਏ ਪੰਦਰਾਂ, ਭਾਵੇਂ ਕਰ ਲਈਏ ਸੋਲਾਂ।
ਹਾਂਜੀ।
ਇਹ ਭਾਈ ਜੱਸ ਨੂੰ ਬਾਰਾਂ ਹਜ਼ਾਰ ਦੀ, ਉਹ ਚੋਂ ਪੰਜ ਸੌ ਹੋਰ ਸਾਢੇ ਗਿਆਰਾਂ ਦੀ, ਪੂਰੇ ਗਿਆਰਾਂ ਹਜ਼ਾਰ ਦੀ ਦੇ ਦਾਂਗੇ ਭਾਜੀ।
ਹੋ ਜੂ ਛੋਟ? ਠੀਕ ਹੈ ਜੀ।
ਪੰਜ ਕਿਲੋ ਦੁੱਧ, ਹਾਂਜੀ। ਠੰਡੀ ਧੀਰੀ, ਕੋਈ ਰੱਸੀ ਨਹੀਂ ਪਾਉਣੀ ਇਹਨੂੰ।
ਠੀਕ।
ਪਹਾੜਾ ਪਾਈ ਦਾ, ਰੱਸੀ ਨਹੀਂ ਪਾਉਣੀ ਇਹਨੂੰ।
ਕਰਨੀ ਕੋਈ ਗੱਲਬਾਤ ਹੋਰ?
ਬਸ ਇਹੋ ਹੀ ਆ ਭਾਜੀ, ਸਾਰਾ ਮਾਲ ਆ, ਤਿੰਨ ਸੂਈਆਂ ਸਵਾਈਆਂ ਵਾ, ਜਿਹੜੀ ਗੱਭਣ ਨੂੰ ਚੈੱਕ ਕਰਾ ਕੇ ਖੜੋ।
ਹਾਂਜੀ, ਠੀਕ ਆ।
ਇਹੋ ਬੇਨਤੀ ਆਪਣੀ ਹਰ ਵੀਡੀਓ 'ਚ ਹੁੰਦੀ ਭਾਜੀ।
ਠੀਕ ਹੈ ਜੀ, ਲਾ ਲਿਓ ਵੀਰ ਨੂੰ ਫੋਨ।
ਹਾਂਜੀ।
ਸਾਰੇ ਪਸ਼ੂ ਬਹੁਤ ਸੋਹਣੇ ਆ। ਤਸੱਲੀ ਕਰਨਾ ਗਾਹਕ ਦੀ ਜ਼ਿੰਮੇਵਾਰੀ ਹੈ। ਗੱਬਣ ਦੇ ਥਾਣ ਟਿੱਪ ਕੇ ਚੈੱਕ ਪਾਸ ਕਰਾ ਲਿਓ ਤੇ ਬਾਕੀ ਜਿਹੜੀਆਂ ਚੋਣ ਵਾਲੀਆਂ ਨਾ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਕਰਦੇ ਸ਼ੇਅਰ। ਧੰਨਵਾਦ ਜੀ।